ਪ੍ਰਧਾਨ ਜੀ, ਜਿਹੜੀ ਪਾਣੀ ਨਾਲ ਜਿਹੜੀ ਗੱਟੇ ਡੁੱਬੇ ਪਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਆਹ ਸਾਰਾ ਕਸੂਰ ਟਰੱਕ ਠੇਕੇਦਾਰ ਦਾ ਹੈ, ਜੋ ਮੰਡੀ ਵੀ ਠੇਕਾ ਲੈ ਲੈਂਦੇ ਪਰ ਗੱਡੀਆਂ ਸਮੇਂ ਸਿਰ ਪਹੁੰਚਾਉਂਦੇ ਨਹੀਂ। ਲੋਡਿੰਗ ਹੋਵੇ, ਆ ਵੇਖੋ ਜੀ, ਆਹ ਸਮੇਂ ਸਿਰ ਲੋਡਿੰਗ ਹੋ ਜਾਂਦੀ ਹੈ ਤੇ ਮਾਲ ਨਾ ਭੇਜਦਾ, ਨਾ ਮਾਲ ਨਾ ਖਰਾਬ ਹੁੰਦਾ। ਹੁਣ ਆਹ ਮਜ਼ਦੂਰ ਦੀ ਖੱਜਲ ਖਰਾਬ ਹੈ ਜੀ, ਮਜ਼ਦੂਰੀ ਕਰਕੇ ਆਪ ਨੂੰ ਵੈਸੇ ਸਾਡੇ ਕੋਲ ਮਜ਼ਦੂਰ ਘੱਟ ਨੇ। ਉਸ ਤੋਂ ਬਾਅਦ ਸਾਨੂੰ ਤਾਂਗਾ ਲਾਣੀਆਂ ਪੈਣਗੀਆਂ। ਇੰਸਪੈਕਟਰ ਜੀ ਮਾਲਕ ਜਿਸ ਕਿਸੇ ਵੀ ਏਜੰਸੀ ਦਾ ਇੰਸਪੈਕਟਰ ਹੈ, ਜਿਹਦਾ ਏਜੰਸੀ ਨੂੰ ਮਾਲ ਹੋਇਆ, ਉਹ ਸਾਨੂੰ ਕਹਿਣਗੇ ਵੀ ਪਹਿਲਾਂ ਸੁਕਾ ਕੇ ਦਿਓ। ਹੁਣ ਸਾਡੀ ਬਗੈਰ ਕੰਮ ਦੀ ਭਕਾਈ ਹੈ ਜੀ।
ਤਾਂ ਮਾਰਕੀਟ ਕਮੇਟੀ ਜਾਂ ਪ੍ਰਸ਼ਾਸਨ ਨੇ ਕੋਈ ਕੀਤੀ ਇਹਦੇ ਬਾਰੇ ਪ੍ਰਬੰਧ ਕੋਈ?
ਦੇਖੋ, ਮਾਰਕੀਟ ਕਮੇਟੀ ਨੇ ਚੈਂਬਰ ਖੁਲਵਾਏ ਸੀ, ਚੈਂਬਰ ਖੁੱਲੇ ਆ। ਜਿਹੜੇ ਚੈਂਬਰ ਉੱਪਰ ਇਹ ਮਾਲ ਲੱਗਿਆ ਨਾ, ਚੈਂਬਰ ਉੱਪਰ ਮਾਲ ਲੱਗਿਆ, ਗੱਟਿਆਂ ਕਰਕੇ ਚੈਂਬਰ ਬੰਦ ਹੋ ਗਈ। ਤੇ ਜੇ ਸਮੇਂ ਸਿਰ ਇਹਨਾਂ ਨੂੰ ਚੁਕਾਇਆ ਹੁੰਦਾ, ਚੈਂਬਰ ਨਾ ਬੰਦ ਹੁੰਦੇ ਆ, ਮੰਡੀ 'ਚ ਮਾਲ ਨਾ ਪਾਣੀ ਕਰਕੇ ਖਰਾਬ ਹੁੰਦਾ, ਬਾਰਿਸ਼ ਕਰਕੇ ਖਰਾਬ ਨਾ ਹੁੰਦਾ।
ਤੇ ਉਹ ਨੁਕਸਾਨ ਕਿਹਦਾ ਹੋਇਆ ਜੀ?
ਨੁਕਸਾਨ ਆ ਨੰਬਰਦਾਰ ਦਾ ਜੀ, ਲੇਬਰ ਦਾ ਨੁਕਸਾਨ ਆ। ਲੇਬਰ ਦਾ ਇੱਕ ਸਮਾਂ ਖਰਾਬ ਹੋ ਗਿਆ, ਇੱਕ ਇਹਨੂੰ ਡਬਲ।
ਤੇ ਕੀ ਕੰਮ ਕਰਦਾ ਬਈ ਤੂੰ?
ਬਾਈ ਜੀ, ਮੈਂ ਮੰਡੀ 'ਚ 69 ਨੰਬਰ ਦੁਕਾਨ ਤੇ ਨੰਬਰਦਾਰ ਹਾਂ, 69 ਦੇ ਤੇ 71 ਤੇ।
ਤਾਂ ਹੁਣ ਆ ਜਿਹੜਾ ਪਾਣੀ ਨਾਲ ਗੱਟੇ ਖਰਾਬ ਹੋ ਗਏ, ਹੁਣ ਇਹਦਾ ਕੌਣ ਜ਼ਿੰਮੇਵਾਰ ਹੈ ਤੇ ਕੀ ਹੋਏਗਾ ਇਹਦਾ ਹੁਣ?
ਜ਼ਿੰਮੇਵਾਰ ਕੌਣ ਹੈ ਜੀ? ਅਸੀਂ ਹਾਂ। ਸਾਰਾ ਕੁਝ ਤਾਂ ਲੇਬਰ ਮਾਰੀ ਗਈ ਆ। ਦੱਸੋ ਹੁਣ ਆਹ ਤਾਂਗਾ ਲਾਈ ਜਾਂਦੇ ਸੀ, ਇੰਨਾ ਇੰਨਾ ਪਾਣੀ ਭਰਿਆ ਖੜਾ, ਨਾ ਸਾਨੂੰ ਇਹਦਾ ਕੁਝ ਮਿਲਣਾ। ਇਹਦਾ ਸਾਨੂੰ ਮਹਿਕਮੇ ਵਾਲੇ ਦੇਣਗੇ ਕਿ ਆੜਤੀਏ ਦੇਣਗੇ? ਤਾਂਗਾ ਲਵਾਈ ਦਾ ਹੁਣ ਪਾਣੀ ਚੋਂ ਗੱਟੇ ਕੱਢੀ ਜਾਂਦੇ, ਇੰਨੇ ਗੱਟੇ ਖਰਾਬ ਹੋ ਗਏ ਆ।
ਇਹਦਾ ਤੁਹਾਨੂੰ ਕੋਈ ਖਰਚਾ ਨਹੀਂ ਮਿਲੇਗਾ ਇਹਦਾ?
ਕੁਝ ਨਹੀਂ ਮਿਲਣਾ ਜੀ ਸਾਨੂੰ।
ਤੇ ਕੀ ਮੰਗ ਕਰਦੇ ਤੁਸੀਂ?
ਸਾਨੂੰ ਬਸ ਲੇਬਰ ਦੀ ਆ ਦੇਖ ਲਓ ਜੀ, ਗੱਟੇ ਚੱਕ ਚੱਕ ਕੇ ਸਾਈਡ ਤੇ ਲਾਈ ਜਾਂਦੇ ਆ। ਸਾਨੂੰ ਤਾਂ ਲੇਬਰ ਦੀ ਮਜ਼ਦੂਰੀ ਮਿਲ ਜੇ ਗੱਲੀ ਨਾ, ਇਹਨਾਂ ਕੋਲੇ ਸਾਧਨ ਪੂਰੇ ਹੋਣ ਇਹਨਾਂ ਕੋਲੇ ਤੇ ਇਹ ਕੰਮ ਹੀ ਨਹੀਂ ਹੋਣਾ ਸੀ ਅੱਜ ਨੂੰ। ਸਾਧਨ ਹੀ ਪੂਰੇ ਨਹੀਂ ਇਹਨਾਂ ਦੇ।
ਠੀਕ ਹੈ।
Delhi crime nationalnews, नज़र सब पर।